ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਨੂੰ ਲੈ ਛਡਾਈ, ਜਿੱਥੈ ਕਿਥੈ ਮੈਨੂੰ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਿੰਡ ਜਲਾਲੇਆਣਾ ਵਿਖੇ ਪਹੁੰਚੇ ਸੀ, ਜਿੱਥੇ ਮਕਾਨ ਨੂੰ ਗੁਰਪੁਰਬ ਵਾਲੇ ਦਿਨ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਸ ਦਿਨ ਰਾਤ ਨੂੰ ਅੱਗ ਲੱਗ ਗਈ ਸੀ ਤੇ ਘਰ ਦਾ ਸਾਰਾ ਸਮਾਨ ਤੇ ਛੱਤ ਤੱਕ ਸਾਰਾ ਮੱਚ ਕੇ ਸੁਆਹ ਹੋ ਗਿਆ ਸੀ। ਤੇ ਪਰਿਵਾਰ ਦੀ ਇੱਕ ਬੇਨਤੀ ਕੀਤੀ ਗਈ ਸੀ ਸੰਗਤਾਂ ਅੱਗੇ ਵੀ ਉਹਨਾਂ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ। ਸੋ ਉੱਥੋਂ ਸੰਗਤਾਂ ਵੱਲੋਂ ਕੁਝ ਸਹਿਯੋਗ ਆਇਆ ਸੀ, ਜਿਨ੍ਹਾਂ ਵਿੱਚੋਂ ਆਸ਼ਾ ਕੀ ਕਿਰਨ ਜਲੰਧਰ ਦੀ ਸੰਗਤ ਵੱਲੋਂ ਤੇਰਾਂ ਹਜ਼ਾਰ ਰੁਪਏ ਦੀ ਸੇਵਾ, ਪੰਜ ਹਜ਼ਾਰ ਉਨਤਾਲੀ ਰੁਪਏ ਅਮਰਜੀਤ ਸਿੰਘ ਟੋਰਾਂਟੋ, ਛੱਬੀ ਸੌ ਰੁਪਈਆ ਖਾਲਸਾ ਸੇਵਾ ਸੁਸਾਇਟੀ ਮੋਗਾ ਦੇ ਮੈਂਬਰਾਂ ਵੱਲੋਂ ਅਤੇ ਪੰਜ ਹਜ਼ਾਰ ਰੁਪਈਆ ਗੁਪਤ ਨਾਮ ਰੱਖ ਕੇ ਸੇਵਾ ਆਈ ਸੀ। ਕੁੱਲ ਪੱਚੀ ਹਜ਼ਾਰ ਛੇ ਸੌ ਉਨਤਾਲੀ ਰੁਪਈਏ ਜੋ ਸੇਵਾ ਇਸ ਪਰਿਵਾਰ ਲਈ ਆਈ ਸੀਗੀ। ਸੋ ਇੱਟਾਂ ਵੀ ਲਿਆਂਦੀਆਂ ਗਈਆਂ ਨੇ ਤੇ ਰੇਤਾ ਵੀ ਆ ਚੁੱਕੀ ਆ। ਸੋ ਇਸ ਤੋਂ ਬਾਅਦ ਸਰੀਆ, ਸੀਮੈਂਟ ਤੇ ਜੋ ਵੀ ਹੋਰ ਵਸਤੂਆਂ ਦੀ ਲੋੜ ਆ ਆਪ ਨੂੰ ਇੱਕ ਮਕਾਨ ਬਣਾਉਣ ਵਾਸਤੇ, ਸੋ ਪਿੰਡ ਵੱਲੋਂ ਵੀ ਕੁਝ ਸਹਿਯੋਗ ਦਿੱਤਾ ਜਾਊਗਾ। ਸੋ ਅੱਜ ਇਸ ਜੋ ਨੀਂਹ ਪੱਟੀ ਗਈ ਆ, ਤੁਹਾਨੂੰ ਦਿਖਾਉਣਾ ਜਨ ਮਾੜਾ ਇੱਧਰ ਨੇੜੇ ਆ ਕੇ ਦਿਖਾਓ, ਨੀਂਹ ਪੱਟੀ ਗਈ ਆ ਤੇ ਇਸ ਤੋਂ ਬਾਅਦ ਇੱਕ ਦੋ ਦਿਨਾਂ ਤੱਕ ਮਿਸਤਰੀ ਲਾ ਕੇ ਇਸ ਨੂੰ ਜੋ ਕਮਰੇ ਨੂੰ ਤਿਆਰ ਕੀਤਾ ਜਾਊਗਾ। ਤੇ ਇੱਕ ਬੇਨਤੀ ਇਹ ਕਰਦੇ ਆ ਕਿ ਵੀ ਸਾਡਾ ਇਹ ਉਪਰਾਲਾ ਵੀ ਇਸ ਪਰਿਵਾਰ ਨੂੰ ਇੱਕ ਲੈਂਟਰ ਪਾ ਕੇ ਦਿੱਤਾ ਜਾਵੇ, ਕਿਉਂਕਿ ਜੋ ਬਾਬਾ ਜੀ ਦਾ ਲੜਕੇ ਆ ਇਹਨਾਂ ਦਾ ਥੋੜ੍ਹਾ ਦਿਮਾਗ ਵੱਲੋਂ ਘੱਟ ਵਿਕਸਿਤ ਹੈ, ਜੋ ਬੱਚੀ ਆ ਉਹ ਵੀ ਦਿਮਾਗ ਵੱਲੋਂ, ਤੇ ਜੋ ਮਾਤਾ ਜੀ ਵੀ ਬਿਮਾਰ ਰਹਿੰਦੇ ਆ। ਸੋ ਅੱਗੇ ਕੰਮਕਾਰ ਕਰਨ ਵਾਲੇ ਵੀ ਕੋਈ ਹੈ ਨਹੀਂ ਗੇ ਤੇ ਜਿੱਥੋਂ ਅਗਾਂਹ ਜਾ ਕੇ ਕੋਈ ਇਹ ਕਮਰਾ ਆਪਦਾ ਤਿਆਰ ਕਰ ਸਕਣ। ਸੋ ਅੱਜ ਇਹ ਉਪਰਾਲਾ ਕਰਨ ਤਾਂ ਲੱਗੇ ਆ, ਟੈਲ ਬੱਤੇ ਨਾਲੋਂ ਜੇ ਅਸੀਂ ਲੈਂਟਰ ਪਾ ਕੇ ਦਈਏ ਤੇ ਖਰਚਾ ਕੋਈ ਅੱਧੋ ਅੱਧਾ ਫਰਕ ਤਾਂ ਪੈਂਦਾ ਪਿਆ, ਪਰ ਇਸ ਪਰਿਵਾਰ ਨੂੰ ਉਮਰਾਂ ਤੀਕਰ ਯਾਨੀ ਕਿ ਸਾਥ ਨਿਭਾਉਣ ਵਾਲਾ ਇੱਕ ਕਮਰਾ ਬਣ ਜਾਊਗਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਅੱਜ ਜੋ ਸੇਵਾ ਆਈ ਆ, ਇੰਨੀ ਕੁ ਸੇਵਾ ਸਾਨੂੰ ਹੋਰ ਚਾਹੀਦੀ ਆ। ਜੇ ਕਿਤੇ ਸਾਨੂੰ ਸੇਵਾ ਮਿਲ ਜੇ, ਉਹ ਆਪ ਸਭ ਸੰਗਤਾਂ ਦੇ ਸਹਿਯੋਗ ਸਦਕਾ ਤੇ ਲੈਂਟਰ ਪਾ ਕੇ ਇਸ ਪਰਿਵਾਰ ਦੇ ਕਮਰੇ ਨੂੰ ਇੱਕ ਉੱਚਾ ਕਰਕੇ ਇੱਕ ਕਮਰਾ ਬਣਾ ਦਿੱਤਾ ਜਾਵੇ, ਜਿਹਦੇ ਵਿੱਚ ਆਪਦਾ ਰੇਣ ਬਸੇਰਾ ਕਰ ਸਕਣ ਤੇ ਆਪਦਾ ਗੁਜ਼ਾਰਾ ਕਰ ਸਕਣ। ਸੋ ਮੈਂ ਆਸ਼ਾ ਕੀ ਕਿਰਨ ਜਲੰਧਰ ਵਾਲੀ ਸੰਸਥਾ, ਅਮਰਜੀਤ ਸਿੰਘ ਟੋਰਾਂਟੋ ਵਾਲੇ ਵੀਰ, ਖਾਲਸਾ ਸੇਵਾ ਸੁਸਾਇਟੀ ਦੇ ਵੱਲੋਂ ਤੇ ਗੁਪਤ ਨਾਮ ਰੱਖ ਕੇ ਸੇਵਾ ਭੇਜਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪਰਿਵਾਰ ਦਾ ਦਰਦ ਸਮਝਦੇ ਹੋਏ ਸੇਵਾ ਭੇਜੀ ਤੇ ਇਸ ਮਕਾਨ ਬਣਾਉਣ ਵਿੱਚ ਆਪਦਾ ਸਹਿਯੋਗ ਦਿੱਤਾ। ਸੋ ਬਾਪੂ ਜੀ, ਤੁਸੀਂ ਕਹਿਣਾ ਚਾਹੋਗੇ ਉਹਨਾਂ ਵਾਸਤੇ ਜਿਨ੍ਹਾਂ ਨੇ ਤੁਹਾਨੂੰ ਕੋਈ ਸੇਵਾ ਭੇਜੀ ਆ?
ਹਾਂ, ਵੀ ਉਹ ਸੇਵਾ ਸਾਨੂੰ ਭੇਜੀ ਆ ਜੀ, ਧੰਨਵਾਦ ਉਹਨਾਂ ਦੇ। ਅਤੇ ਬਾਕੀ ਗਰੀਬ ਬੰਦੇ ਆ ਜੀ, ਆਹ ਵੇਖ ਲਓ ਤੁਸੀਂ ਆਪ ਹੀ, ਜਮਾਂ ਮੁਸ਼ਕਿਲ ਹੀ ਆ ਸਾਡਾ ਤਾਂ ਕੰਮ, ਔਖੇ ਬਹੁਤ ਆ ਜੀ। ਕਮਰਾ ਬਣ ਜਾਵੇ, ਇੱਕ ਤਿਆਰੀ ਹੋ ਜਾਵੇ ਕਮਰੇ ਦੀ, ਬਹੁਤ ਤੁਹਾਡਾ ਧੰਨਵਾਦ ਆ ਜੀ।
ਜੇ ਬਾਪੂ ਜੀ ਹੁਣ ਟੈਲ ਬੱਤੇ ਦਾ ਬਣਦਾ ਪਿਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਟੈਲ ਬੱਤਾ ਪਾ ਕੇ ਬਣ ਜੇ ਕਿ ਕਿਵੇਂ ਬਣ ਜੇ?
ਆਪਾਂ ਤੁਹਾਡੇ ਨਾਲ ਹੀ ਆ ਵੀ ਜਿਵੇਂ ਬਣਦਾ ਨਾ ਉਵੇਂ ਹੀ ਬਣਾ ਲਈਏ ਜੀ।
ਸਾਡਾ ਮੁੰਡਾ ਆ ਲੈਂਟਰ ਪਾ ਦਈਏ।
ਸੋ ਪਰਿਵਾਰ ਵੱਲੋਂ ਇਹ ਆ ਵੀ ਜਿਵੇਂ ਵੀ ਸੰਗਤ ਕਰਨਾ ਚਾਹੂਗੀ ਸੋ ਉਵੇਂ ਕਾ ਹੋ ਜਾਵੇ, ਪਰ ਪਰਿਵਾਰ ਵੱਲੋਂ ਇਹ ਵੀ ਕਿਹਾ ਜਾਂਦਾ ਜੇ ਲੈਂਟਰ ਪੈ ਜਾਵੇ ਤਾਂ ਇਸ ਨਾਲੋਂ ਵਧੀਆ ਗੱਲ ਕੋਈ ਵੀ ਨਹੀਂ ਹੋ ਸਕਦੀ ਕਿ ਉਮਰਾਂ ਤੀਕਰ ਉਹ ਚੀਜ਼ ਖੜੀ ਰਹੂਗੀ।
ਹਾਂ ਹਾਂ
ਸੋ ਟੈਲ ਬੱਤੇ ਅੱਜ ਕੱਲ੍ਹ ਜੋ ਕਿ ਸਿਉਂਖ ਲੱਗ ਜਾਂਦੀ ਆ, ਫਿਰ ਕੋਈ ਪੰਜਾਂ ਸੱਤਾਂ ਸਾਲਾਂ ਨੂੰ ਫਿਰ ਉਹ ਪਰਿਵਾ ਛੱਤ ਫਿਰ ਉਹ ਨਿਕੰਮੀ ਹੋ ਜਾਊਗੀ। ਸੋ ਕਦੀ ਵੀ ਕੋਈ ਹਾਦਸਾ ਹੋ ਸਕਦਾ। ਸੋ ਲੈਂਟਰ ਪਾ ਕੇ ਕੋਈ ਪੱਚੀ ਪੰਜਾਹ ਸਾਲ ਕੋਈ ਉਹ ਕੱਢ ਸਕਦੇ ਆ।
ਵੀ
ਸੋ ਸੰਗਤਾਂ ਦੇ ਸਹਿਯੋਗ ਦੀ ਲੋੜ ਆ। ਸੋ ਹੱਥ ਬੰਨ੍ਹ ਕੇ ਬੇਨਤੀ ਇਸ ਪਰਿਵਾਰ ਵੱਲੋਂ ਤੇ ਸੁਸਾਇਟੀ ਵੱਲੋਂ।
ਚਲੋ ਇਹਦੀ ਜ਼ਿੰਦਗੀ ਬਣ ਜੇ ਵੀ ਚੱਲ ਕਮਰਾ ਬਣ ਜੇ ਚੰਗਾ ਤਾਂ ਚੱਲ ਇਹ ਤਾਂ ਸੌਖਾ ਰਵੇ ਜੀ।
ਹਾਂ
ਮੈਂ ਤਾਂ ਕਹੂੰ ਕਿੰਨਾ ਚਿਰ ਆ, ਬਿਰਧ ਆਦਮੀ ਆ, ਤੁਰਿਆ ਜਾਂਦਾ ਨਹੀਂ, ਗੋਡੇ ਦੁਖੀ ਜਾਂਦੇ ਆ।
ਭੈਣੇ ਇੱਧਰ ਆ ਜਾਓ।
ਗਾਂਹ ਜਾ ਕੋਈ।
ਸੋ ਇਹ ਭੈਣ ਵੀ ਆ ਜਾਣੀ ਕਿ ਬਾਪੂ ਜੀ ਦੀ, ਇਹਨੀ ਦਿਮਾਗ ਵੱਲੋਂ ਥੋੜ੍ਹੀ ਘੱਟ ਵਿਕਸਿਤ ਆ, ਹਾਂ ਕੋਈ ਕੰਮ ਕਰਨ ਯੋਗ ਨਹੀਂ ਹੈਗੇ ਇਹਨਾਂ ਚੋਂ ਜਿਹੜਾ ਆਪਾਂ ਕਹਿ ਸਕੀਏ ਵੀ ਕੱਲ੍ਹ ਨੂੰ ਕੰਮ ਕਰਕੇ ਆਪਦਾ ਕਮਰਾ ਜਾਂ ਆਪਦਾ ਘਰ ਬਣਾ ਸਕਣਗੇ।
ਸਾਰਾ ਟੱਬਰ ਸਾਡਾ ਤਾਂ ਇਹੋ ਜਿਹਾ ਹੀ ਆ ਜੀ ਬਸ। ਹਾਂ,
ਸੋ ਤਾਂ ਕਰਕੇ ਆਪ ਜੀ ਅੱਗੇ ਬੇਨਤੀ ਕਰ ਰਹੇ ਆ ਵੀ ਇਸ ਪਰਿਵਾਰ ਦਾ ਮਕਾਨ ਬਣ ਜੇ ਤੇ ਆਪਦਾ ਰਹਿਣ ਬਸੇਰਾ ਕਰ ਸਕਣ। ਸੋ ਇੰਨੀਆਂ ਹੀ ਬੇਨਤੀ ਕਰਦੇ ਹੋਏ ਕਿ ਮਾਦੇ ਇਜਾਜ਼ਤ ਆ ਜੀ।
ਤੜਕੇ ਦਾ ਇੱਟਾਂ ਝਾੜਨ ਲੱਗਾ, ਹੁਣ ਢੂਹੀ ਦੁਖਣ ਲੱਗ ਪਈ ਆ, ਹੁਣ ਸਾਹ ਜਿਹਾ ਲਿਆ ਸੀ ਮਾੜਾ ਜਿਹਾ।
ਸੋ ਵੇਖੋ ਬਾਪੂ ਜੀ ਇੰਨੀ
ਇਕੱਲਾ ਇਹ ਵੀ ਨਹੀਂ ਕੋਈ ਕਰ ਸਕਦਾ ਜੀ, ਨਾਲ ਭਤੀਜਾ ਮੇਰਾ ਲੱਗਾ, ਕੱਲ੍ਹ ਹੋਰ ਮੁੰਡਾ ਸੀ। ਐ ਤਾਂ ਕਰਕੇ ਰਲ ਮਿਲ ਕੇ ਜੇ ਬਸ ਆਪਣਾ ਪੈ ਜੇ ਕਮਰਾ ਉੱਤੇ ਚ। ਸਾਰਿਆਂ ਦੇ ਧੰਨਵਾਦ ਆ ਬਸ।
ਇਹ ਬਾਪੂ ਜੀ ਆਪ ਇੰਨੇ ਬਿਰਧ ਹੋਣ ਦੇ ਬਾਵਜੂਦ ਵੀ ਉਦੋਂ ਦੇ ਨਾਲ ਇਹਨਾਂ ਦੇ ਕੋਈ ਆਂਢ ਗੁਆਂਢ ਚੋਂ ਬਜ਼ੁਰਗ ਨਾਲ ਲਾ ਕੇ ਜਾਂ ਇਹ ਕਮਰਾ ਢਾਹ ਕੇ ਇੱਟਾਂ ਦੀ ਸਾਫ਼ ਸਫਾਈ ਕਰ ਰਹੇ, ਉਦੋਂ ਦੇ ਆਪ ਲੱਗੇ ਪਏ ਆ।
ਹਾਂ,
ਹੁਣ ਅਸੀਂ ਆਪ ਹੀ ਲੱਗੇ।
ਸੋ ਆ ਪਿੰਡ ਦੇ ਵਸਨੀਕ ਆ ਜੀ, ਤੁਸੀਂ ਆਪ ਨਾਲ ਲਾ ਕੇ ਕਮਰਾ ਢਵਾਇਆ ਜੀ ਇਹ?
ਹਾਂ ਹਾਂ ਹਾਂ, ਆਪ ਦਾ
ਤੁਸੀਂ ਕੀ ਕਹਿੰਦੇ ਜੀ, ਇਹਨੂੰ ਟੈਲ ਬੱਤਾ ਪਾ ਕੇ ਦਿੱਤਾ ਜਾਵੇ ਕਿ ਜਾਂ ਕੋਈ ਲੈਂਟਰ ਪਾ ਦਿੱਤਾ ਜਾਵੇ?
ਅਸੀਂ ਤਾਂ ਜੇ ਲੈਂਟਰ ਪਾਏ ਤਾਂ ਉਦੋਂ ਵਧੀਆ ਗੱਲ ਹੈ।
ਠੀਕ ਹੈ ਜੀ। ਸੋ ਅਸੀਂ ਵੀ ਇਹੀ ਗੱਲ ਨਾਲ ਸਹਿਮਤ ਆ ਵੀ ਜੇ ਲੈਂਟਰ ਪੈ ਜਾਵੇ ਪਿੰਡ ਦੇ ਕਲੱਬ ਨੂੰ,
ਲੈਂਟਰ ਪੈ ਜੇ ਚੰਗਾ ਜੀ।
ਹਾਂ ਹਾਂ,
ਪਿੰਡ ਦੇ ਕਲੱਬ ਨੂੰ ਅਤੇ ਪਿੰਡ ਦੀਆਂ ਸੰਗਤਾਂ ਨੂੰ, ਘਰ ਘਰ ਨੂੰ ਅਤੇ ਇੱਥੋਂ ਦੀ ਜੋ ਗ੍ਰਾਂ ਪੰਚਾਇਤ ਆ ਉਸ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਤੁਹਾਡਾ ਵੀ ਸਹਿਯੋਗ ਸਾਨੂੰ ਚਾਹੀਦਾ। ਜੇ ਹਰ ਘਰ ਦੋ ਸੌ ਰੁਪਈਆ ਵੀ ਦੇਵੇ ਤੇ ਪਿੰਡ ਵਿੱਚ ਮੇਰੇ ਹਿਸਾਬ ਨਾਲ ਤਿੰਨ ਸੌ ਘਰ ਹੈਗੇ ਵੀਰੇ,
ਹਾਂਜੀ, ਹੋਊਗਾ।
ਹੈਗੇ ਜੀ।
ਤਿੰਨ ਸੌ ਘਰ ਆ, ਤਿੰਨ ਸੌ 'ਚ ਦੋ ਸੌ ਘਰ ਵੀ ਕੋਈ ਦੋ ਦੋ ਸੌ ਰੁਪਈਆ ਦੇਵੇ ਤਾਂ ਚਾਲੀ ਹਜ਼ਾਰ ਰੁਪਈਆ ਬਣਦਾ।
ਹੁਣ ਆਪਣੇ ਆਪ ਗੁਰਦੁਆਰਾ ਸਾਹਿਬ।
ਸੋ ਕੁਝ ਘਰ ਚੰਗੇ ਵੀ ਹੈਗੇ ਜੋ ਵੱਧ ਵੀ ਦੇ ਸਕਦੇ ਆ। ਸੋ ਅਸੀਂ ਹੋਰਾਂ ਪਾਸੇ ਬੜਾ ਕੁਛ ਕਰ ਦਿੰਦੇ ਆਪਾਂ ਨਾ ਵੀ ਉੱਥੇ ਆਪਾਂ ਲੰਗਰ ਲਾ ਦੇ ਜਾਂ ਕੁਛ ਵੀ ਆ, ਉਹ ਵੀ ਜ਼ਰੂਰੀ ਆ, ਪਰ ਜਦੋਂ ਇੱਕ ਪਿੰਡ 'ਚ ਇੱਕ ਇਹੋ ਜਿਹੇ ਘਰ ਦੀ ਸਥਿਤੀ ਬਣੀ ਹੋਵੇ ਤੇ ਇਹ ਪਰਿਵਾਰ ਨੂੰ ਉਮਰਾਂ ਤੱਕ ਇੱਕ ਛੱਤ ਦਿੱਤੀ ਜਾਵੇ, ਜਿੰਨਾ ਚਿਰ ਇਹ ਪਰਿਵਾਰ ਇਸ ਜੱਗ ਤੇ ਆ ਓਨਾ ਚਿਰ ਅਸੀਸਾਂ ਦੇ ਹੱਕਦਾਰ ਬਣਦੇ ਆ, ਕਿਉਂਕਿ ਅਸੀਂ ਹੋਰ ਕੰਮਾਂ ਤੇ ਬੜੇ ਪੈਸੇ ਲਾ ਦਿੰਦੇ ਤੇ ਜੇ ਇੱਕ ਦੋ ਸੌ ਰੁਪਈਆ ਆਪਾਂ ਸ਼ਾਮ ਨੂੰ ਆਪਣੇ ਬੱਚੇ ਖਰਚ ਜਾਂਦੇ ਆ ਤੇ ਜੇ ਦੋ ਸੌ ਰੁਪਈਆ ਇਹਨਾਂ ਦੇ ਲੇਖੇ ਲੱਗ ਜਾਂਦਾ ਤੇ ਇਹਨਾਂ ਨੂੰ ਛੱਤ ਮਿਲ ਜਾਂਦੀ ਹੈ ਤੇ ਜਿਉਂ-ਜਿਉਂ ਇਹਨਾਂ ਦੇ ਦਿਨ ਸੌਖੇ ਹੋਣਗੇ ਤੇ ਆਪ ਜੀ ਨੂੰ ਅਰਦਾਸਾਂ ਆਪਦੀਆਂ ਅਸੀਸਾਂ ਤੁਹਾਨੂੰ ਹੀ ਦਿੰਦੇ ਰਹਿਣਗੇ। ਸੋ ਆ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹਨਾਂ ਦੀ ਬਣਦੀ ਹੋਈ ਮਦਦ ਜੋ ਕਿ ਪੱਚੀ ਕੁ ਹਜ਼ਾਰ ਰੁਪਈਆ ਆ ਚੁੱਕਿਆ, ਪੱਚੀ ਕੁ ਹਜ਼ਾਰ ਰੁਪਏ ਦੀ ਸਾਨੂੰ ਹੋਰ ਲੋੜ ਆ, ਜੇ ਸਾਨੂੰ ਉਹ ਮਿਲ ਜੇ ਤੇ ਇਹਨਾਂ ਦਾ ਲੈਂਟਰ ਪੈ ਜਾਊਗਾ। ਸੋ ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿੱਥੈ।